ਉਹਨਾਂ ਦਾ ਉਹਨਾਂ ਨੂੰ ਜੀਓ ਆਇਆਂ ਆਖ ਰਹੇ ਹਨ। ਸਾਰੇ ਵਲੰਟੀਅਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਹੈ।
ਵੈਸੇ ਵੀ ਲੋੜ ਨਹੀਂ ਪੈਂਦੀ ਮੈਨੂੰ, ਸਿਰਫ ਇੱਕ ਮਾੜਾ ਜਿਹਾ ਫੋਨ ਕਰ ਦਿਓ।
ਠੀਕ ਹੈ ਮੈਮ।
Thank you ਜੀ, ਓਕੇ ਜੀ।
ਹਾਂਜੀ ਟਿੰਨੂ ਭਾਜੀ, ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈਗਾ ਅਲੱਗ-ਅਲੱਗ ਪਿੰਡਾਂ 'ਚ, ਕੀ ਕਹਿਣਾ ਚਾਹੋਗੇ?
ਨਕੋਦਰ ਹਲਕੇ 'ਚ ਮਾਨਯੋਗ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਉਹਨਾਂ ਦੇ ਨਾਲ ਉਹਨਾਂ ਦੀ ਅਗਵਾਈ 'ਚ ਅੱਜ ਰੋਡ ਸ਼ੋਅ ਆਮ ਆਦਮੀ ਪਾਰਟੀ ਦਾ, ਸਾਰੇ ਵਲੰਟੀਅਰ ਮੋਟਰਸਾਈਕਲਾਂ ਤੇ, ਗੱਡੀਆਂ ਤੇ ਅੱਜ ਕਾਫਲਾ ਲੈ ਕੇ ਪਿੰਡਾਂ 'ਚ ਜਾ ਰਹੇ ਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਸਾਰੇ ਪਾਸੋਂ ਹੀ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਮਿਲ ਰਿਹਾ। ਤੇ ਆਮ ਆਦਮੀ ਪਾਰਟੀ ਨੇ ਪੰਜਾਬੀਆਂ ਦੇ ਕੰਮ ਕਰਨੇ ਵੀ ਸ਼ੁਰੂ ਕਰ ਦਿੱਤੇ ਆ। ਘਰਾਣਿਆਂ ਦੀ ਸਿਆਸਤ ਬੰਦ ਕਰਕੇ, ਖਤਮ ਕਰਕੇ ਆਮ ਲੋਕਾਂ ਦੀ ਆਪਣੀ ਸਿਆਸਤ ਜਿਹੜੀ ਆ ਸ਼ੁਰੂ ਹੋਈ ਆ ਤੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋ ਗਏ। ਨਵੇਂ ਸਕੂਲ ਖੋਲ੍ਹੇ ਜਾ ਰਹੇ ਆ। ਕਿਸਾਨਾਂ ਨੂੰ ਇਸ ਵਾਰੀ ਇੱਕ ਇੱਕ ਲੀਟਰ ਵੀ ਡੀਜ਼ਲ ਜਿਹੜਾ ਉਹ ਨਹੀਂ ਫੂਕਣਾ ਪਿਆ ਤੇ ਸਕੂਲ ਬਣ ਰਹੇ ਆ ਵੱਡੇ ਵੱਡੇ ਤੇ ਆਮ ਆਦਮੀ ਪਾਰਟੀ ਕਲੀਨਿਕ ਬਣ ਰਹੀਆਂ। ਚੁਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਆਮ ਪਰਿਵਾਰਾਂ ਨੂੰ ਮਿਲੀਆਂ, ਬਿਨਾਂ ਰਿਸ਼ਵਤ ਦੇ ਤਾਂ ਬਿਨਾਂ ਪੈਸੇ ਦੇ, ਬਿਨਾਂ ਕਿਸੇ।
ਚਰਨਜੀਤ ਚੰਨੀ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਬਿਆਨ ਦਿੱਤੇ ਜਾ ਰਹੇ ਹੈਗੇ, ਕਈ ਅ, ਜਿਹੜੀਆਂ ਹੈਗੇ ਅਲੱਗ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੈਗੇ?
ਕਿਹੜੇ ਬਿਆਨ ਦੇ? ਦੇਖੋ, ਪੰਜਾਬ ਦੇ ਹਿੱਤ ਦਾ, ਜਲੰਧਰ ਦੇ ਹਿੱਤ ਦਾ ਤਾਂ ਉਹਨਾਂ ਦਾ ਇੱਕ ਬਿਆਨ ਵੀ ਨਹੀਂ ਆਇਆ ਤੇ ਨਾ ਹੀ ਉਹਨਾਂ ਨੂੰ ਜਲੰਧਰ ਦੇ ਬਾਰੇ 'ਚ ਕੁਝ ਪਤਾ ਆ। ਇੱਥੇ ਦੀਆਂ ਸਮੱਸਿਆਵਾਂ ਬਾਰੇ ਉਹਨਾਂ ਨੂੰ ਬਿਲਕੁਲ ਗਿਆਨ ਨਹੀਂ। ਉਹ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਆਏ ਆ ਤੇ ਜਲੰਧਰ ਦੇ ਵਿੱਚੋਂ ਉਹਨਾਂ ਨੂੰ ਕੋਈ ਕਾਬਿਲ ਕਾਂਗਰਸੀ ਲੱਭਾ ਹੀ ਨਹੀਂ। ਸੋ ਇਸ ਕਰਕੇ ਕਾਂਗਰਸ ਵਿੱਚ ਵੀ ਬਹੁਤ ਨਿਰਾਸ਼ਾ ਆ ਤੇ ਬੜਾ ਉਹਨਾਂ ਨੂੰ ਲੱਗ ਰਿਹਾ ਵੀ ਸਾਨੂੰ ਇਗਨੋਰ ਕੀਤਾ ਹੈ।
ਇੱਕ ਜਿਹੜਾ ਹੈਗਾ ਤੁਹਾਡੇ ਤੇ ਜਿਹੜੇ ਹੈਗੇ ਆ ਡਾਕਟਰ ਨਵਜੋਤ ਸਿੰਘ ਦਹੀਆ ਵੱਲੋਂ ਵੀ ਜਿਹੜੀ ਹੈਗੀ ਕੰਪਲੇਂਟ ਕੀਤੀ ਗਈ, ਕਿਸ ਤਰ੍ਹਾਂ ਦੇਖਦੇ?
ਚਲੋ ਕੋਈ ਨਹੀਂ, ਇਹ ਤਾਂ ਮੈਂ ਹੈਰਾਨ ਆ ਵੀ ਜਿਹੜੀ ਹਰਕਤ ਚਰਨਜੀਤ ਚੰਨੀ ਉਹਨਾਂ ਨੇ ਕੀਤੀ ਆ, ਕਿਸੇ ਸਤਿਕਾਰਯੋਗ ਔਰਤ ਦੇ ਸਰੇ ਬਾਜ਼ਾਰ ਉਹਨਾਂ ਦੇ ਮੂੰਹ ਨੂੰ ਹੱਥ ਲਾਉਣਾ ਮਾੜੇ ਮਾੜੀ ਮਨਸ਼ਾ ਨਾਲ, ਇਹ ਮਾੜੀ ਗੱਲ ਹੈ। ਸੋਸ਼ਲ ਮੀਡੀਆ ਤੇ ਲੋਕਾਂ ਨੇ ਉਹਨਾਂ ਨੂੰ ਸ਼ੇਅਰ ਕੀਤਾ ਤੇ ਜਿਹੜੀ ਪਬਲਿਕ ਡੋਮੇਨ ਵਿੱਚ ਚੀਜ਼ ਆ ਜਾਂਦੀ ਉਹ ਸਾਰੇ ਹੀ ਵੇਖਦੇ ਆ। ਸੋ ਕਾਂਗਰਸੀਆਂ ਨੂੰ ਚਾਹੀਦਾ ਸੀ ਵੀ ਉਹ ਐਸੇ ਮਾੜੇ ਆਚਰਣ ਦੇ ਕੈਂਡੀਡੇਟ ਨੂੰ ਨਾ ਲੈ ਕੇ ਆਉਂਦੇ ਜਲੰਧਰ। ਇਸ ਕਰਕੇ ਉਹਨਾਂ ਨੂੰ ਫਿਰ ਆਹ ਝੂਠੀਆਂ ਸ਼ਿਕਾਇਤਾਂ ਦੇਣ ਦੀ ਲੋੜ ਨਹੀਂ ਪੈਣੀ।
ਟਿੰਨੂ ਸਾਹਿਬ, ਜੇਕਰ ਗੱਲ ਕਰੀਏ ਮੁਕਾਬਲਾ ਕਿਹਦੇ ਨਾਲ ਦੇਖਦੇ?
ਦੇਖੋ, ਆਮ ਪਾਰਟੀ ਦਾ ਮੁਕਾਬਲਾ ਤਾਂ ਕੋਈ ਨਹੀਂ ਹੈਗਾ। ਤੁਸੀਂ ਵੇਖੋ ਵਲੰਟੀਅਰਸ ਦੇ ਵਿੱਚ ਕਿੰਨਾ ਜੋਸ਼ ਹੈ, ਕਿੰਨੀ ਮਿਹਨਤ ਨਾਲ ਦਿਨ ਰਾਤ ਬੂਥ ਪੱਧਰ ਤੇ ਕੰਮ ਕਰ ਰਹੇ ਆ ਤੇ ਕੋਈ ਪਾਰਟੀ ਮੁਕਾਬਲੇ 'ਚ।
ਕੀ ਮੈਸੇਜ ਦੇਣਾ ਚਾਹੋਗੇ ਹੁਣ?
ਮੇਰਾ ਇਹ ਮੈਸੇਜ ਆ ਵੀ ਲੋਕਾਂ ਨੂੰ ਅਪੀਲ ਹੈ, ਜਲੰਧਰ ਵਾਸੀਆਂ ਨੂੰ, ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿਓ ਤਾਂ ਕਿ ਅਸੀਂ ਕੰਮ ਕਰ ਸਕੀਏ, ਕਿਉਂਕਿ ਸਟੇਟ ਗਵਰਨਮੈਂਟ ਆ, ਕੇਂਦਰ 'ਚ ਜਾ ਕੇ ਅਸੀਂ ਆਪਣਾ ਹਿੱਸਾ ਲੈ ਸਕੀਏ, ਲੋਕਤੰਤਰ ਨੂੰ ਬਚਾ ਸਕੀਏ।
ਤੇ ਆਮ ਆਦਮੀ ਪਾਰਟੀ ਆਮ ਲੋਕਾਂ 'ਚੋਂ ਬਣੀ ਆ। ਭਗਵੰਤ ਸਿੰਘ ਮਾਨ ਬੜੀ ਸ਼ਿੱਦਤ ਨਾਲ ਪੰਜਾਬ ਦੇ ਲੋਕਾਂ ਦਾ ਕੰਮ ਕਰ ਰਹੇ ਆ। ਬਹੁਤ ਸਾਰੇ ਕੰਮ ਹੋ ਗਏ ਆ, ਜਿਹੜੇ ਰਹਿ ਗਏ ਆ ਉਹ ਵੀ ਆਪਾਂ ਦੋ ਮਹੀਨਿਆਂ 'ਚ ਕਰ ਦੇਣੇ ਆ। ਮਾਨ ਸਾਹਿਬ ਨੇ ਕਿਹਾ ਬਈ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਵੀ ਅਗਸਤ ਵਿੱਚ ਦੇਣਾ ਸ਼ੁਰੂ ਕਰ ਦਿਓ। ਇਸ ਕਰਕੇ ਵੋਟਾਂ ਜਿਹੜੀਆਂ ਆ, ਪੰਜਾਬ 'ਚ ਤੇਰਾਂ ਜ਼ੀਰੋ ਦਾ ਰਿਜ਼ਲਟ ਆਊਗਾ ਤੇ ਜਲੰਧਰ ਦੀ ਸੀਟ ਵੀ ਲੋਕ ਸਾਨੂੰ ਜਿਤਾਉਣਗੇ, ਐਸੀ ਮੈਂ ਅਪੀਲ
ਇੱਕ ਜਿਹੜਾ ਬੀਜੇਪੀ ਦਾ ਜਿਹੜਾ ਹੈਗਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਕਿਸਾਨ ਪ੍ਰਧਾਨ ਸੂਬਾ ਹੈ, ਸੱਤਰ ਪਰਸੈਂਟ ਦੇ ਲਗਭਗ ਕਿਸਾਨੀ ਦੇ ਉੱਤੇ ਬੇਸਡ ਹੈ ਸਾਰਾ। ਬੀਜੇਪੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਿਆਂਗੇ। ਬੀਜੇਪੀ ਨੇ ਵਾਅਦਾ ਕੀਤਾ ਸੀ ਨਰਿੰਦਰ ਮੋਦੀ ਜੀ ਨੇ ਕਿ ਅਸੀਂ ਦੋ ਕਰੋੜ ਨੌਕਰੀਆਂ ਸਾਲ 'ਚ ਦਿਆ ਕਰਾਂਗੇ। ਕੋਈ ਵਾਅਦਾ ਨਹੀਂ ਪੂਰਾ ਕੀਤਾ। ਇਸ ਕਰਕੇ ਕਿਸਾਨ ਵੀ ਬੀਜੇਪੀ ਦੇ ਖਿਲਾਫ ਹੈ, ਮੁਲਾਜ਼ਮ ਵੀ ਖਿਲਾਫ ਹੈ, ਮਜ਼ਦੂਰ ਵੀ ਖਿਲਾਫ ਹੈ, ਦੁਕਾਨਦਾਰ ਵੀ ਖਿਲਾਫ ਹੈ।
ਪਰ ਬੀਜੇਪੀ ਦੇ ਜਿਹੜੇ ਆਗੂ ਹੈਗੇ ਉਹ ਕਹਿ ਰਹੇ ਹੈਗੇ ਕਿ ਸਰਕਾਰਾਂ ਕਰਵਾ ਰਹੀਆਂ ਇਹ।
ਦੇਖੋ, ਲੋਕ ਕਿਸੇ ਦਾ ਕਹਿਣਾ ਨਹੀਂ ਮੰਨਦੇ। ਲੋਕਾਂ ਨੂੰ ਜਦੋਂ ਲੱਗਦਾ ਹੈ ਵੀ ਕੇਂਦਰ ਦੀ ਸਰਕਾਰ ਸਾਡੇ ਵਾਸਤੇ ਕੁਝ ਨਹੀਂ ਕਰ ਰਹੀ, ਫਿਰ ਉਹ ਵਿਰੋਧ ਕਰਦੇ ਆ। ਲੋਕਤੰਤਰ 'ਚ ਲੋਕ ਵਿਰੋਧ ਹੀ ਵਿਚਾਰੇ ਕਰ ਸਕਦੇ, ਹੋਰ ਕੀ ਕਰ ਸਕਦੇ? ਤੇ ਵਿਰੋਧ ਕਰਨਾ ਲੋਕਾਂ ਦਾ ਹੱਕ ਹੈ।
ਹਾਂਜੀ ਮੈਮ, ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਅਲੱਗ-ਅਲੱਗ ਪਿੰਡਾਂ 'ਚ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਸ਼੍ਰੀ ਪਵਨ ਕੁਮਾਰ ਟੀਨੂ ਜੀ ਦੀ ਅਗਵਾਈ ਦੇ ਵਿੱਚ ਔਰ ਰੋਡ ਸ਼ੋਅ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਅੱਜ ਕੱਢ ਰਹੇ ਹਾਂ। ਨੂਰਮਹਿਲ ਸ਼ਹਿਰ, ਨੂਰਮਹਿਲ ਦਾ ਬਲਾਕ ਜਿਹੜਾ ਤਕਰੀਬਨ ਅ, ਬਾਰਾਂ ਥਾਵਾਂ ਤੇ ਸਾਡਾ ਸਟਾਪ ਆ, ਅ, ਜਿੱਥੇ ਲੋਕ ਜਿਹੜੇ ਇਕੱਠੇ ਹੋਏ ਨੇ। ਅਸੀਂ ਤਕਰੀਬਨ ਤਕਰੀਬਨ ਪੰਜਾਹ ਪਿੰਡਾਂ ਨੂੰ ਉੱਥੇ ਅਸੀਂ ਕਨੈਕਟ ਕੀਤਾ ਹੋਇਆ, ਜਿਨ੍ਹਾਂ ਦੇ ਜਿਨ੍ਹਾਂ ਦੇ ਲੋਕਾਂ ਦੇ ਨਾਲ ਅੱਜ ਪਵਨ- ਸ਼੍ਰੀ ਪਵਨ ਕੁਮਾਰ ਟੀਨੂ ਜੀ ਰੂਬਰੂ ਹੋਣਗੇ ਔਰ ਸਭ ਨੂੰ ਵੋਟਾਂ ਵਾਸਤੇ ਅਪੀਲ ਵੀ ਕਰਨਗੇ। ਔਰ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਅ, ਜਿਹੜੀਆਂ ਘਰ ਘਰ ਤੱਕ ਪਹੁੰਚੀਆਂ ਹੋਈਆਂ, ਮੈਨੂੰ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਹੈ, ਸਾਰੇ ਸਮਝੇ ਹੋਏ ਨੇ। ਔਰ ਅ, ਦੇਖ ਰਹੇ ਹਾਂ ਕਿ ਗਰਾਊਂਡ ਲੈਵਲ ਤੇ ਲੋਕ ਜਿਹੜੇ ਨਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੱਕ ਦੇ ਵਿੱਚ ਨੇ ਔਰ ਦੂਸਰੀਆਂ ਪਾਰਟੀਆਂ ਨੂੰ ਪਿੰਡਾਂ ਦੇ ਵਿੱਚ ਲੋਕ ਵੜਨ ਤੱਕ ਨਹੀਂ ਦਿੰਦੇ, ਜਾਂ ਇਹ ਕਹਿ ਲਓ ਜੇ ਚਲੇ ਜਾਣ ਤਾਂ ਕਿਸੇ ਦੇ ਘਰਾਂ 'ਚ ਉੱਠ ਉੱਠ ਕੇ ਆ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਰਿਸਪੌਂਸ ਨਹੀਂ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ?
ਅ, ਪੰਜਾਬ ਸਰਕਾਰ ਪਹਿਲਾਂ ਹੀ ਆਪਣੇ ਅ, ਚੋਣ ਮੈਨੀਫੈਸਟੋ ਤੇ ਪਿਛਲੇ ਦੋ ਸਾਲ ਦੇ ਵਿੱਚ ਕੰਮ ਕਰ ਰਹੀ ਹੈ ਔਰ ਜ- ਅਸੀਂ ਇਹ ਜੇ ਤੁਸੀਂ ਇਹ ਕਹਿ ਲਓ ਕਿ ਅਸੀਂ ਹਰ ਰੋਜ਼ ਇਲੈਕਸ਼ਨ ਮੋਡ ਦੇ ਵਿੱਚ ਹੁੰਦੇ ਹਾਂ, ਅਸੀਂ ਕਦੀ ਵੀ ਅ, ਟਿਕ ਕੇ ਘਰ ਨਹੀਂ ਬੈਠਦੇ। ਅਸੀਂ ਅਸੀਂ ਤਾਂ ਚੌਵੀ ਘੰਟੇ ਇਲੈਕਸ਼ਨ ਮੋਡ ਦੇ ਵਿੱਚ ਰਹਿੰਦੇ ਹਾਂ ਕਿ ਲਗਾਤਾਰ ਜਿਹੜਾ ਡਿਵੈਲਪਮੈਂਟ ਦੇ ਕੰਮ ਕਰ ਰਹੇ ਹਾਂ। ਲੇਕਿਨ ਇੱਥੇ ਏਜੰਡਾ ਜਿਹੜਾ ਲੋਕ ਸਭਾ ਦਾ, ਅ, ਉਹ ਅ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦਾ ਏਜੰਡਾ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਏਜੰਡਾ, ਦੇਸ਼ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਹੋਰ ਗਰੀਬੀ ਦੇ ਵਿੱਚ ਧੱਸਣਾ ਅ, ਧੱਸਣ ਦਾ ਏਜੰਡਾ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਏਜੰਡਾ। ਸਭ ਤੋਂ ਵੱਡੀ ਗੱਲ ਅ, ਜਿਹੜਾ ਫਿਰਕਾ ਪ੍ਰਸਤੀ ਫੈਲਾਈ ਜਾ ਰਹੀ ਹੈ, ਧਾਰਮਿਕ ਤੌਰ ਤੇ ਫਿਰਕਾ ਪ੍ਰਸਤੀ ਫੈਲਾਈ ਜਾ ਰਹੀ, ਸਾਡਾ ਦੇਸ਼ ਜਿਹੜਾ ਉਹ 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 ਇੱਕ ਗੁਲਦਸਤਾ ਹੈ ਫੁੱਲਾਂ ਦਾ, ਜਿਹਨੂੰ ਇੱਕ ਰੰਗ ਦੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅ, ਕਾਲੀ ਸਿਆਹੀ ਸੁੱਟਣ ਦੀ ਕੋਸ਼ਿਸ਼ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ। ਉਸ ਗੁਲਦਸਤੇ ਦੀ ਮਹਿਕ ਬਰ- ਬਰਕਰਾਰ ਰੱਖੇ, ਇਹ ਏਜੰਡਾ ਇਸ ਦੇਸ਼ ਦੀਆਂ ਇਲੈਕਸ਼ਨਾਂ ਵਾਸਤੇ। ਤੁਸੀਂ ਦੇਖ ਹੀ ਰਹੇ ਹੋ ਕਿ ਕਿਹੋ ਕਿਹੋ ਜਿਹਾ ਪਿਛਲੇ ਸਮੇਂ ਦੇ ਵਿੱਚ ਕਿਸ ਕੈਸੀਆਂ ਚੀਜ਼ਾਂ ਸਾਹਮਣੇ ਆਈਆਂ ਕਿ ਜਿਹਦਾ ਕਰਕੇ ਸਾਨੂੰ ਸਭ ਨੂੰ ਇਕੱਠੇ ਹੋ ਕੇ ਇੱਕ ਵਾਰੀ ਬੀਜੇਪੀ ਦੇ ਖਿਲਾਫ ਜਿਹੜੀ ਇਲੈਕਸ਼ਨ ਲੜ ਕੇ ਔਰ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਸੱਤਾ ਜਿਹੜੀ ਆ ਉਹ ਤਬਦੀਲੀ ਕਰਨੀ ਜ਼ਰੂਰੀ।
ਮੈਡਮ, ਕਿਹਦੇ ਨਾਲ ਮੁਕਾਬਲਾ ਦੇਖਦੇ?
ਮੈਂ ਇੱਦਾਂ ਮੁਕਾਬਲੇਬਾਜ਼ੀ ਦੇ ਵਿੱਚ ਕਦੇ ਪੈਂਦੀ ਨਹੀਂ, ਮੈਂ ਨਹੀਂ ਸਮਝਦੀ ਨਾ। ਮੈਂ ਦੋ ਹਜ਼ਾਰ ਜਦੋਂ ਮੈਂ ਕੁਛ ਵੀ ਨਹੀਂ ਸੀ, ਜਦੋਂ ਮੈਂ ਕੈਂਡੀਡੇਟ ਬਣ ਕੇ ਚੱਲੀ ਸੀ ਦੋ ਹਜ਼ਾਰ ਬਾਈ 'ਚ, ਮੈਂ ਤਾਂ ਉਦੋਂ ਵੀ ਮੁਕਾਬਲਾ ਨਹੀਂ ਸੀ ਸਮਝਦੀ। ਮੇਰਾ ਆਪਣਾ ਲੋਕਾਂ ਦੇ ਨਾਲ ਪਿਆਰ ਆ, ਸਤਿਕਾਰ ਆ, ਮੇਰਾ ਆਪਣਾ ਹਿਸਾਬ ਆ ਕੰਮ ਕਰਨ ਦਾ। ਮੈਂ ਸਿਰਫ ਵਿਕਾਸ ਦੇ ਏਜੰਡੇ ਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਨਾ ਭੜਕਾ ਕੇ ਉਹਨਾਂ ਨੂੰ ਇਕੱਠੇ ਕਰਨ ਦੇ ਏਜੰਡੇ ਦੇ ਉੱਤੇ ਅਸੀਂ ਕੰਮ ਕਰਦੇ ਹਾਂ ਔਰ ਅਸੀਂ ਮੁਕਾਬਲੇਬਾਜ਼ੀ ਦੇ ਵਿੱਚ ਪੈਣਾ ਨਹੀਂ। ਮੁਕਾਬਲਾ ਲੋਕ ਕਰਦੇ ਹੁੰਦੇ, ਉਹ ਕਰਨਗੇ, ਅਸੀਂ ਸਿਰਫ ਆਪਣੀ ਡਿਊਟੀ ਨਿਭਾਵਾਂਗੇ।
ਅੱਜ ਕੇਜਰੀਵਾਲ ਸਾਹਿਬ ਜਿਹੜੇ ਪੰਜਾਬ ਦੇ ਵਿੱਚ ਆ ਰਹੇ ਨੇ ਪ੍ਰਚਾਰ ਕਰਨ, ਕਿਸ ਤਰ੍ਹਾਂ ਦੇਖਦੇ?
ਬਿਲਕੁਲ ਜੀ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਸਾਨੂੰ ਇਹ ਬੂਸਟ ਦਿੱਤਾ, ਇੱਕ ਡੋਜ਼ ਦਿੱਤੀ ਆ, ਪੂਰੇ ਮੁਲਕ ਨੂੰ ਕਹਿ ਸਕਦੇ ਆ ਕਿ ਇੱਕ ਡੋਜ਼ ਦਿੱਤੀ ਆ ਕਿ ਲੋਕਤੰਤਰ ਹਜੇ ਜਿੰਦਾ। ਦੇਸ਼ ਦੀਆਂ ਜਿਹੜੀਆਂ ਸਾਡੀਆਂ ਸਰਵਉੱਚ ਅਦਾਲਤਾਂ ਆ, ਉਹ ਕਦੇ ਵੀ ਲੋਕਤੰਤਰ ਨੂੰ ਦਾ ਘਾਣ ਨਹੀਂ ਹੋਣ ਦੇਣਗੀਆਂ। ਇਹ ਇਹ ਇਤਿਹਾਸਕ ਫੈਸਲਾ ਜਿਹੜਾ ਲੋਕਤੰਤਰ ਦੇ ਹੱਕ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਲਿਆ ਸੀ, ਉਹ ਪੂਰੇ ਦੇਸ਼ ਦੇ ਵਿੱਚ ਇੱਕ ਲਹਿਰ ਫੈਲੀ ਆ। ਕੇਜਰੀਵਾਲ ਸਾਹਿਬ ਦੇ ਆਉਣ ਦੇ ਨਾਲ ਸਾਡੇ ਹੌਸਲੇ ਹੋਰ ਵੀ ਬੁਲੰਦ ਆ। ਵੈਸੇ ਤਾਂ ਅਸੀਂ ਪਹਿਲਾਂ ਵੀ ਬੁਲੰਦ ਹੌਸਲਿਆਂ ਦੇ ਵਿੱਚ ਹੈ, ਕਿਉਂਕਿ ਉਹ ਕਹਿ ਕੇ ਗਏ ਸੀ ਕਿ ਮੈਂ ਵਾਪਸ ਆਊਂਗਾ, ਮੈਂ ਜਲਦੀ ਵਾਪਸ ਆਊਂਗਾ, ਔਰ ਵਾਪਸ ਆਏ, ਕਿਉਂਕਿ ਪਰਮਾਤਮਾ ਵੀ ਉਹਨਾਂ ਦੇ ਨਾਲ ਆ। ਜਿਹੜਾ ਸੱਚੇ ਸੁੱਚੇ ਮਨ ਦੇ ਨਾਲ ਦੇਸ਼ ਦੀ ਸੇਵਾ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਪਰਮਾਤਮਾ ਹਮੇਸ਼ਾ ਉਹਨਾਂ ਦੇ ਨਾਲ ਆ ਔਰ ਸਾਨੂੰ ਬਹੁਤ ਵੱਡਾ ਬੂਸਟ ਮਿਲਣਾ ਆ। ਕੇਜਰੀਵਾਲ ਸਾਹਿਬ ਜੀ ਆਉਣਗੇ ਤਾਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਗਏ ਆ। ਉਹਨਾਂ ਨੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਵਾਗਡੋਰ ਸੰਭਾਲ ਕੇ ਆਪਣੀ ਜਿਹੜੀ ਆ ਕਾਬਲੀਅਤ ਜਿਹੜੀ ਆ ਦੇਸ਼ ਦੇ ਵਿੱਚ ਸਾਬਤ ਕੀਤੀ ਆ ਔਰ ਉਹਨਾਂ ਦੇ ਨਾਲ ਨਾਲ ਸਾਨੂੰ ਅੱਜ ਕੇਜਰੀਵਾਲ ਸਾਹਿਬ ਨੂੰ ਵੀ ਦੇਖਣ ਦਾ ਮੌਕਾ ਮਿਲੇਗਾ ਔਰ ਸਾਡੀ ਖੁਸ਼ਕਿਸਮਤੀ ਆ ਕਿ ਅਸੀਂ ਬਹੁਤ ਛੇਤੀ ਉਹਨਾਂ ਨੂੰ ਦੇਖ ਪਾਵਾਂਗੇ।
ਚੰਨੀ ਸਾਹਿਬ ਵੱਲੋਂ ਕਿਸ ਤਰ੍ਹਾਂ ਦੇਖਦੇ, ਅਲੱਗ-ਅਲੱਗ ਬਿਆਨ ਦਿੱਤੇ ਜਾ ਰਹੇ ਆ?
ਬਿਆਨ ਭਾਸ਼ਣ ਦੇਣਾ ਸ਼ੌਕ ਹੈ ਉਹਨਾਂ ਦਾ, ਬਿਆਨ ਦੇਣੇ ਸ਼ੌਕ ਹੈ ਉਹਨਾਂ ਦੇ, ਵੱਖਰੇ ਵੱਖਰੇ ਤਰ੍ਹਾਂ ਦੇ ਕਾਰਨਾਮੇ ਕਰਨੇ ਸ਼ੌਕ ਹੈ ਉਹਨਾਂ ਦਾ ਔਰ ਉਹ ਸ਼ੌਕ ਆਪਣੇ ਪੁਗਾ ਰਹੇ ਆ, ਇਸ ਤੋਂ ਵੱਧ ਕੁਛ ਨਹੀਂ ਹੈ।
ਬੀਬੀ ਜਗੀਰ ਕੌਰ ਨਾਲ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਮੈਂ ਇਸ ਗੱਲ ਦੀ ਬਿਲਕੁਲ ਹੈ ਕਿ ਬਈ ਜਿਹੜਾ ਤੁਹਾਡਾ ਪਿਆਰ ਆ, ਸਤਿਕਾਰ ਆ, ਕਿਸੇ ਲਈ ਵੀ ਤੁਹਾਡੇ ਮਨ 'ਚ ਹੋ ਸਕਦਾ, ਤੁਹਾਨੂੰ ਪ੍ਰਗਟ ਜਿਹੜਾ ਉਹ ਕਰਨ ਦਾ ਹੱਕ ਵੀ ਹੈ, ਪਰ ਇਹ ਫਿਗਰਾਂ ਦੋਨੋਂ ਇਹੋ ਜਿਹੀਆਂ ਸੀ। ਇੱਕ ਸਾਬਕਾ ਸੀਐਮ, ਉਹਦਾ ਲਹਿਜਾ, ਉਹਦੀ ਤਮੀਜ਼, ਉਹਦਾ ਪਬਲਿਕ ਦੇ ਵਿੱਚ ਵਿਚਰਨ ਦਾ ਇੱਕ ਤਰੀਕਾ, ਉਹਦਾ ਪ੍ਰੋਟੋਕੋਲ ਆ ਕਿ ਉਹ ਕਿਹੋ ਜਿਹਾ ਹੋਣਾ ਚਾਹੀਦਾ ਆ, ਔਰ ਦੂਸਰੇ ਪਾਸੇ ਬੀਬੀ ਜੀ ਕੈਬਨਿਟ ਮਿਨਿਸਟਰ ਵੀ ਰਹੇ ਆ, ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਆ। ਇੱਕ ਔਰਤ ਹੋਣ ਦੇ ਨਾਤੇ ਮੈਂ ਇਹ ਕਹੂੰਗੀ ਕਿ ਜਨਤਕ ਤੌਰ ਤੇ ਇਹ ਟੱਚ ਜਿਹੜਾ ਉਹ ਸਵੀਕਾਰਨਯੋਗ ਨਹੀਂ ਹੈ। ਅਦਰਵਾਈਜ਼ ਤੁਸੀਂ ਉਹਨੂੰ ਆਪਣੀ ਮਾਂ ਵੀ ਸਮਝਦੇ ਹੋਵੋਗੇ, ਤੁਸੀਂ ਉਹਨੂੰ ਆਪਣੀ ਭੈਣ ਵੀ ਸਮਝਦੇ ਹੋਵੋਗੇ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਜਨਤਕ ਤੌਰ ਤੇ ਪਬਲਿਕ ਫਿਗਰ ਹੋਣ ਦੇ ਨਾਤੇ ਇੱਕ ਮਤਲਬ ਦੇਸ਼ ਸਟੇਟ ਨੂੰ ਇੱਕ ਨੂੰ ਰਿਪਰੈਜ਼ੈਂਟ ਕਰਨ ਤੋਂ ਬਾਅਦ, ਇੱਕ ਐਡੀ ਵੱਡੀ ਸੰਸਥਾ, ਸਾਡੀ ਸਰਵਉੱਚ ਸੰਸਥਾ ਐਸਜੀਪੀਸੀ ਨੂੰ ਰਿਪਰੈਜ਼ੈਂਟ ਕਰਨ ਤੋਂ ਬਾਅਦ ਤੁਸੀਂ ਪਬਲਿਕਲੀ ਇਹੋ ਜਿਹਾ ਰਵੱਈਆ ਅਪਣਾਓ ਤਾਂ ਉਹ ਸਵੀਕਾਰਨਯੋਗ ਨਹੀਂ ਹੈ। ਇਹ ਨਹੀਂ ਹੋਣਾ ਚਾਹੀਦਾ ਸੀ ਔਰ
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਦਾ ਬਸ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਨਾ ਚਾਹੂੰਗੀ, ਆਪਣੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਤੁਸੀਂ ਮੇਰਾ ਬਹੁਤ ਵੱਡਾ ਸਾਥ ਦੇ ਰਹੇ ਹੋ, ਇਸੇ ਤਰ੍ਹਾਂ ਡਟ ਕੇ ਮੇਰਾ ਸਾਥ ਦਿਓ। ਮੈਂ ਦਿਨ ਰਾਤ ਤੁਹਾਡੇ ਨਾਲ ਖੜੀ ਹਾਂ ਔਰ ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਹੁਤ ਕੁਝ ਆਪਾਂ ਅਚੀਵ ਕੀਤਾ, ਅਸੀਂ ਬੜਾ ਕੁਝ ਅਚੀਵ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਇਲੈਕਸ਼ਨਾਂ ਦਾ ਜੇ ਇਹ ਖਤਮ ਹੋਏਗਾ ਤਾਂ ਉਸ ਤੋਂ ਬਾਅਦ ਸਾਡੇ ਕੋਲ ਲਗਾਤਾਰ ਅਗਲੇ ਢਾਈ ਸਾਲ ਕੰਮ ਵਾਸਤੇ ਅਸੀਂ ਲਗਾਤਾਰ ਆਪਣੇ ਹਲਕੇ ਦੀ ਨੁਹਾਰ ਬਦਲਣ ਦੇ ਵਿੱਚ ਪੂਰਾ ਪੂਰਾ ਯੋਗਦਾਨ ਪਾਵਾਂਗੇ।
ਠੀਕ।